ਦਾ ਭਾਈ ਵਿਹਲੇ ਹੀ?
ਉਹ ਬੱਲੇ ਕਾਮਰੇਡ ਸਾਹਿਬ, ਕੀ ਹਾਲ ਚਾਲ?
ਹੋਰ ਕਿੱਦਾਂ?
ਠੀਕ ਠਾਕ? ਹੋਰ ਸੁਣਾਓ, ਕਿੱਦਾਂ ਸਿਹਤਾਂ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਬੜੀ ਦੇਰ ਬਾਅਦ ਦਰਸ਼ਨ ਦਿੱਤੇ ਮਹਾਰਾਜ, ਕਿੱਧਰ ਆਏ ਹੋ?
ਸਿਹਤਾਂ ਵਧੀਆ। ਉਹ ਬਸ ਕੰਮ ਤੇ ਬਿਜੀ ਸੀਗੇ।
ਅੱਛਾ ਅੱਛਾ, ਹੋਰ ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਕਿੱਦਾਂ? ਠੀਕ ਆ, ਹੈਗਾ ਟਾਈਮ?
ਮੈਂ ਕਿਹਾ ਟਾਈਮ ਤੁਹਾਡੇ ਲਈ ਵਾਧੂ ਮਹਾਰਾਜ, ਆ ਜਾਓ, ਬੈਠੋ।
ਬਸ ਮਸਾਜ ਕਰਨੀ ਮਾੜੀ ਜਿਹੀ, ਮੂੰਹ ਮਾ ਧੋ ਦੀ।
ਮੈਂ ਕਿਹਾ ਜੀ ਬੈਠੋ ਬੈਠੋ ਬੈਠੋ, ਆਹ ਲਾ ਦਿਓ ਜੈਕਟ ਲਾ ਦਿਓ ਇੱਧਰ।
ਰੋਜ਼ ਆ ਯਾਰ। ਲਾ ਲਾ ਯਾਰ।
ਹੋਰ ਸੁਣਾਓ, ਕਿੱਦਾਂ ਸਿਹਤਾਂ?
ਸਿਹਤਾਂ ਵਧੀਆ, ਤੂੰ ਸੁਣਾ ਹੋਰ ਜਾਣ ਠੀਕ ਆ?
ਕੰਮ ਕਿੱਦਾਂ, ਠੀਕ ਠਾਕ?
ਆ ਯਾਰ
ਰਿੰਕੂ ਸਾਹਿਬ, ਇਹਨਾਂ ਦਾ ਨੰਬਰ ਸੀਗਾ, ਇਹਨਾਂ ਦਾ ਫੋਨ ਆਇਆ ਸੀ, ਤਾਂ ਹੀ ਸਾਨੂੰ ਬਿਠਾ ਕੇ ਰੱਖਿਆ ਇਹਨਾਂ।
ਹਾਂਜੀ ਹਾਂਜੀ ਭਾਜੀ, ਇਹਨਾਂ ਦਾ ਫੋਨ ਆਇਆ ਜੀ। ਆ ਬੈਠੋ ਬੈਠੋ, ਤੁਸੀਂ ਵੇਟ ਕਰੋ ਭਾਜੀ। ਇਹ ਭਾਜੀ ਆਪਣੇ ਪੁਰਾਣੇ ਮਿੱਤਰ ਆ।
ਠੀਕ ਹੈ ਜੀ, ਚਲੋ ਕੋਈ ਨਹੀਂ, ਇਹਨਾਂ ਤੋਂ ਬਾਅਦ ਸਾਡੀ ਵਾਰੀ ਆ ਜਾਊਗਾ।
ਹਾਂ ਜੀ ਹਾਂ, ਪੁਰਾਣੇ ਮਿੱਤਰ ਨੇ ਆਪਣੇ, ਬਹੁਤ ਦੇਰ ਬਾਅਦ ਦਰਸ਼ਨ ਦਿੱਤੇ ਇਹਨਾਂ ਨੇ, ਪਤਾ ਨਹੀਂ ਕਿੱਥੇ ਰਹਿੰਦੇ ਆ ਇਹ।
ਜੀ ਜੀ ਜੀ। ਇਹ ਵੀ ਪੱਕੇ ਤੁਹਾਡੇ ਗਾਹਕ ਆ ਹੈ ਜੀ?
ਪੱਕੇ ਆ ਜੀ, ਪੱਕੇ, ਪਰ ਅੱਜ ਕੱਲ੍ਹ ਪਤਾ ਨਹੀਂ ਕਿੱਥੇ ਰਹਿੰਦੇ ਆ ਇਹ। ਬੜੀ ਦੇਰ ਬਾਅਦ ਦਰਸ਼ਨ ਦਿੱਤੇ ਆ ਮਹਾਰਾਜ ਇਹਨਾਂ ਨੇ।
ਅੱਛਾ ਜੀ, ਠੀਕ ਹੈ ਜੀ।
ਵਾਲ ਵੂਲ ਵੀ ਸੈੱਟ ਕਰਨੇ ਆ।
ਇਹਦਾ ਟੈਨਸ਼ਨ ਹੀ ਲੈਂਦੇ, ਮਸਾਜ ਵੀ ਕਰ।
ਆ ਮਸਾਜ ਹੀ ਕਰ ਦੋ ਪਹਿਲਾਂ। ਸਰ ਵੀ ਬੜਾ ਭਾਰਾ ਭਾਰਾ ਜਿਹਾ ਆਇਆ ਪਿਆ।
ਅੱਛਾ, ਤੇ ਖਾਸ ਜਗ੍ਹਾ ਦੀ ਤਿਆਰੀ ਲੱਗਦੀ ਆ ਅੱਜ ਮਹਾਰਾਜ,
ਹਾਂ, ਸਵੇਰ ਨੂੰ ਜਾਣਾ ਕੰਮ ਆ ਯਾਰ।
ਤਾਈਓ ਫੇਸ਼ੀਅਲ ਫੂਸ਼ੀਅਲ ਕਰਾਉਣ ਆਇਆ ਲੱਗਦਾ ਹੁਣ। ਹੈਂ,
ਯਾਰ ਫੇਸ਼ੀਅਲ ਤਾਂ ਮਿੱਟੀ ਘੱਟਾ ਬਾਹਰ ਪੈ ਗਿਆ, ਤਾਂ ਕਰਕੇ ਕਰਾਉਣ ਲੱਗੇ।
ਮਿੱਟੀ ਘੱਟਾ ਮਾਰਾ ਪੈਣਾ ਇੱਕ ਸੋਹਣਾ ਹੀ ਬਹੁਤ ਆ ਨਾ, ਤੂੰ ਹੁਣ ਕੀ ਕਰੇ,
ਨਾ
ਖਿਆਲ ਰੱਖਿਆ ਕਰ ਤਵੱਜਾ ਦਾ ਆਪਣੀ ਦਾ।
ਸਾਫ ਲੱਗਦੇ ਇਹਨਾਂ ਦੇ।
ਹਾਂ ਠੀਕ।
ਇਹ ਬਾਹਰੋਂ ਆ ਕੇ ਵੀ ਤੁਹਾਡੇ ਕੋਲ ਹੀ ਆਏ ਆ ਹੈ ਸਿੱਧਾ ਜੀ?
ਹਾਂ ਜੀ ਹਾਂ, ਆਪਣੇ ਕੋਲ ਹੀ ਆਇਆ ਜੀ।
ਹੂੰ
ਵਾਹ ਜੀ ਵਾਹ।
ਇਹਨੂੰ ਭਾਜੀ ਬਹੁਤ ਅਸੀਂ ਕਹਿੰਦੇ ਆ ਵੀ ਤੂੰ ਵਿਆਹ ਕਰਾ ਲਾ, ਪਤਾ ਨਹੀਂ ਕੀ ਚੱਕਰ ਹੈ ਇਹਦੀ।
ਅੱਛਾ ਜੀ।
ਬਾਹਰ ਕਿੱਥੇ ਹੁੰਦਾ
ਬਾਹਰ ਇੱਥੇ ਹੀ ਸੀਗੇ, ਬਾਹਲੀ ਦੂਰ ਨਹੀਂ ਜਾਂਦਾ।
ਹੈ? ਹੂੰ ਪਿੰਡ ਤੋਂ ਬਾਹਰ ਨਹੀਂ ਜਾਂਦਾ ਜੇ ਮੈਂ
ਹਾਂ
ਹੈ? ਬਾਹਰ ਵੀ ਕਈ ਤਰੀਕਾ ਦੇ ਹੁੰਦੇ ਆ ਨਾ।
ਹਾਂ,
ਵਾਲ
ਇੱਕ ਤਾਂ
ਤੁਸੀਂ ਸੁਣਾਓ, ਤੁਸੀਂ ਕੀ ਕਰਦੇ ਹੋ?
ਵੀ ਕਾਮਰੇਡ ਸਾਹਿਬ ਨੇ ਪੂਰੇ ਵੱਡੇ
ਦੁਕਾਨ ਤੇ ਹੀ ਹੁੰਨੇ?
ਹਾਂਜੀ, ਆਪਾਂ ਦੁਕਾਨ ਤੇ ਹੀ ਰਹਿਣਾ ਮਹਾਰਾਜ, ਆਪਾਂ ਕਿੱਥੇ
ਦੁਕਾਨ ਤੇ ਹੀ ਹੁੰਨੇ? ਸਹੀ ਆ।
ਅੱਗੇ ਨੂੰ ਧੱਕ ਦੇ ਪਿੱਛੇ ਨਾਲ,
ਨਾ ਮੋਢੇ ਮੋਟੇ ਜਿਹੇ ਦੇਖ ਯਾਰ।
ਪਿੱਛੇ ਹੋਰ ਮਾਤਾ ਹੋਰ ਮਾਤਾ।
ਆਹ ਇੰਨੀ ਯਾਰ ਲਿਆ ਤਾਂ
ਏਦਾਂ ਹੀ ਆ। ਹੂੰ, ਕਿੱਦਾਂ ਆਉਂਦਾ ਨਜ਼ਾਰਾ?
ਨਾ ਆਉਂਦਾ ਆਉਂਦਾ
ਪਟਾਕੇ ਪਟੂਕੇ ਹੀ ਪਾ ਦਈਏ।
ਪਾ ਦੇ ਪਟਾਕੇ।
ਓਏ ਉਹ ਉਹ ਕਾਮਰੇਡਾ, ਉਹ ਕਾਮਰੇਡਾ, ਕੀ ਹੋ ਗਿਆ ਭਾਈ? ਉੱਥੇ ਦੇਖੋ ਕੀ ਹੋ ਗਿਆ, ਕੀ ਗੱਲ ਹੋ ਗਈ ਇਹਨੂੰ? ਉਹ ਕਾਮਰੇਡ,
ਉਹ ਉਹ ਲੈ ਪਾਣੀ, ਲੈ ਪਾਣੀ, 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 ਪਾਣੀ ਲਿਆਓ ਕੋਈ, ਪਾਣੀ ਲਿਆਓ।
ਕਾਮਰੇਡ, ਪਾਣੀ ਆ ਭਾਈ,
ਉਹ ਪਾਣੀ ਪੀਣ ਨੂੰ ਵੀ ਲਿਆਓ, ਪਾਣੀ ਜਿਹੜਾ ਪੀਣ ਨੂੰ ਦਿਓ ਪਾਣੀ।
ਭਾਈ ਦਿਓ ਪਾਣੀ ਹੈਗਾ।
ਓ ਹੋ ਹੋ, ਕੀ ਹੋ ਗਿਆ ਇਹਨੂੰ?
ਕਾਮਰੇਡ
ਓ ਓ ਹੋ,
ਭਾਈ ਯਾਰ ਇਹ ਕੀ ਗੱਲ?
ਪਾਣੀ, ਪਾਣੀ, ਪਾਣੀ ਪੀ, ਪਾਣੀ, ਪਾਣੀ, ਪਾਣੀ ਕਾਹਦੇ, ਪਾਣੀ ਪੀ ਜਰਾ, ਪਾਣੀ ਪੀ, ਪਾਣੀ। ਓ ਹੋ ਹੋ, ਬਸ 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 ਬਸ। ਓ ਉਹ ਇਹ ਕੀ ਕਰਤਾ ਤੁਸੀਂ ਯਾਰ ਰਿੰਕੂ ਜੀ, ਇਹ ਕੀ ਕਰਤਾ ਤੁਸੀਂ?
ਪਤਾ ਨਹੀਂ ਭਾਈ, ਇਹ ਕਹਿੰਦਾ ਪਟਾਕੇ ਪਾਉਣੇ, ਮੈਂ ਡਰਦੇ ਨੇ ਪਟਾਕੇ ਪਾਉਣ ਲੱਗਾ।
ਓ ਮੂੰਹ ਟੇਢਾ ਕਰ।
ਕਾਮਰੇਡ,
ਓ
ਕਾਮਰੇਡ ਭਾਜੀ, ਭਾਜੀ ਦੇਖੋ ਯਾਰ ਕੀ ਹੋ ਗਿਆ ਯਾਰ ਇਹਨੂੰ।
ਉਹ ਯਾਰ ਤੂੰ ਤਾਂ ਪੰਗਾ ਹੀ ਪਾਤਾ ਯਾਰ।
ਮੈਂ ਯਾਰ ਉਹ ਭਾਜੀ ਮੈਂ ਪਹਿਲੀ ਵਾਰ ਮੈਨੂੰ ਕਿਹੜਾ ਕੋਈ ਆਪਾਂ ਨਵਾਂ ਕੰਮ ਕਰਨ ਲੱਗਿਆ ਭਾਜੀ ਆਪਾਂ।
ਚਲੋ ਜੀ ਉੱਠੋ ਜੀ, ਆਓ ਜੀ ਸਾਰੇ ਜਾਣੇ। ਹੁਣ ਇੱਕ ਤੁਹਾਨੂੰ ਮੈਸੇਜ ਦਈਏ ਆਪਾਂ। ਇਹ ਬੰਦਾ ਬਿਲਕੁਲ ਠੀਕ ਆ, ਇਹਦੋਂ ਵੇਸ ਤਾਂ ਨਹੀਂ ਪੈਂਦੀ, ਇਹ ਬੰਦਾ ਬਿਲਕੁਲ ਠੀਕ ਹੈ ਜੀ। ਅਸੀਂ ਇੱਕ ਮੈਸੇਜ ਦਿੱਤਾ ਜੀ ਸਭ ਨੂੰ, ਜਿਹੜੇ ਮਾਲਿਸ਼ ਕਰਵਾਉਂਦੇ ਆ ਤੇ ਜਿਹੜੇ ਮਾਲਿਸ਼ ਕਰਦੇ ਆ। ਇਹ ਜਿਹੜੇ ਜੋ ਵੀ ਤੁਸੀਂ ਦੇਖਿਆ, ਇਹ ਜਿਹੜਾ ਬਹੁਤ ਲੋਕਾਂ ਦੇ ਨਾਲ ਜਿਹੜਾ ਹੁੰਦਾ ਆ ਇਹ, ਤੇ ਇੱਕ ਅਸੀਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਨ੍ਹਾਂ ਨੂੰ ਇਹ ਨੌਲੇਜ ਨਹੀਂ ਹੈਗੀ, ਹਨਾ, ਜਿੱਦਾਂ ਇਹਨਾਂ ਨੇ ਪਟਾਕੇ ਪਾਏ ਆ, ਇਹ ਜਿਹੜਾ ਪਿਛਲਾ ਮਣਕਾ ਆ, ਇਹ ਮਣਕੇ ਦੇ ਵਿੱਚ ਪ੍ਰੋਬਲਮ ਆਉਣ ਦੇ ਨਾਲ ਇਹ ਚੀਜ਼ਾਂ ਹੋ ਜਾਂਦੀਆਂ। ਤੇ ਸਾਡੀ ਹੱਥ ਜੋੜ ਕੇ ਰਿਕੁਐਸਟ ਆ ਸਾਰੀ ਟੀਮ ਦੀ ਕਿ ਇਹ ਜਿਹੜਾ ਕੰਮ ਆ, ਜਿਹਨੂੰ ਨੌਲੇਜ ਆ, ਇਹ ਨੌਲੇਜ ਤੋਂ ਬਿਨਾਂ ਜਿਹੜਾ ਇਹ ਕੰਮ ਨਹੀਂ ਕਰਨਾ ਚਾਹੀਦਾ। ਰਿੰਕੂ ਜੀ ਨੇ ਔਰ ਕਾਮਰੇਡ ਜੀ ਨੇ, ਸ਼ੰਮੀ ਸਾਡੇ ਕੈਮਰਾਮੈਨ, ਔਰ ਨਾਲ ਸਾਡੇ ਜਸਮਨ ਜੀ, ਔਰ ਨਾਲ ਸਾਡੇ ਇਹ ਪ੍ਰਦੀਪ ਭਾਜੀ। ਇਹ ਓਰੀਜਨਲੀ ਜਿਹੜੀ hair cutting ਦੀ ਜਿਹੜੀ ਸ਼ਾਪ ਆ, ਇਹ ਇਹ ਪ੍ਰਦੀਪ ਭਾਜੀ ਦੀ ਆ। ਤੇ ਪ੍ਰਦੀਪ ਜੀ, ਇੱਕ ਵਾਰ ਤੁਸੀਂ ਵੀ, ਕਿਉਂਕਿ ਤੁਸੀਂ ਤੁਹਾਡਾ ਪ੍ਰੋਫੈਸ਼ਨ ਹੀ ਇਹ ਆ ਨਾ ਜੀ, ਇਹ ਚੀਜ਼ ਜਿਹੜੀ ਬਿਨਾਂ ਨੌਲੇਜ ਤੋਂ ਕਰਨੀ ਚਾਹੀਦੀ ਜਾਂ ਨਹੀਂ, ਤੇ ਇਹਦੇ ਨਾਲ ਕਿਹੜੇ ਕਿਹੜੇ ਨੁਕਸਾਨ ਹੋ ਸਕਦੇ ਜੀ?
ਨਹੀਂ ਕਰਨੀ ਚਾਹੀਦੀ। ਕੰਮ ਨੁਕਸਾਨ ਤੁਸੀਂ ਦੇਖਿਆ ਹੀ ਆ, ਜਿੱਦਾਂ ਪ੍ਰੋਪਰ ਆ ਦੇਖੋ,
ਜੀ ਜੀ
ਇੱਥੋਂ ਕਰੋਗੇ, ਆ ਨਾੜਾਂ ਮਣਕੇ ਆ, ਤੁਹਾਨੂੰ ਝਟਕਾ ਲੱਗੂਗਾ।
ਜੀ। ਹੂੰ।
ਇਹ ਕਈ ਵਾਰੀ ਕਈ ਵਾਰੀ ਹੋਇਆ, ਕਈ ਵਾਰੀ ਹੋਇਆ ਕਿਸੇ ਨਾਲ, ਹੁੰਦੀ ਹੈ ਇੱਦਾਂ ਪ੍ਰੋਬਲਮ ਆ ਜਾਂਦੀ ਹੈ, ਮੁੜ ਕੇ ਫਿਰ ਬਹੁਤ ਔਖਾ ਹੁੰਦਾ।
ਹੂੰ। ਜੀ। ਜੀ। ਇਹ ਜਿਹੜਾ ਜੋ ਅਸੀਂ ਦਿਖਾਇਆ, ਇਹ ਇਹ ਪ੍ਰੋਬਲਮ ਆ ਸਕਦੀ ਹੈ ਜੀ।
ਆ ਸਕਦੀ, ਬਿਲਕੁਲ ਆ ਸਕਦੀ।
ਤੇ ਪ੍ਰਦੀਪ ਜੀ, ਸਾਡੇ ਦਰਸ਼ਕਾਂ ਨੂੰ ਦੱਸਿਓ ਵੀ ਤੁਹਾਡੀ ਜਿੰਨੇ ਵੀ, ਕਿਉਂਕਿ ਲਗਭਗ ਪੰਦਰਾਂ ਵੀਹ ਸਾਲ ਦਾ ਸਾਨੂੰ ਦੇਖਦਿਆਂ ਨੂੰ ਹੋ ਗਿਆ, ਉਸ ਤੋਂ ਪਹਿਲਾਂ ਤੇ ਤੁਸੀਂ ਕੰਮ ਕਰਦੇ ਆ, ਇਹ ਤੁਹਾਡੇ ਕੰਮ ਕਰਨ ਦੌਰਾਨ ਇਦਾਂ ਦੀ ਕੋਈ ਚੀਜ਼ ਕਦੀ ਕਿਸੇ ਨੂੰ ਹੋਈ ਆ?
ਹਾਂਜੀ, ਇੱਕ ਆਇਆ ਸੀ ਮੇਰੇ ਕੋਲ, ਮੇਰਾ ਫਰੈਂਡ ਹੀ ਆ, ਉਹ ਆਇਆ, ਕਹਿੰਦਾ ਮੈਂ ਰਾਤੀ ਸੁੱਤਾ ਪਿਆ, ਮੇਰੇ ਦਰਦ ਪੈਣ ਲੱਗ ਪਿਆ, ਮੇਰੇ ਪਟਾਕੇ ਵਜਾ ਦੇ।
ਜੀ ਜੀ।
ਮੈਂ ਕਿਹਾ ਨਹੀਂ, ਤੂੰ ਦਵਾਈ ਲੈ ਲੈ।
ਹੂੰ।
ਉਹਨਾਂ ਨੇ ਫਿਰ ਵੀ ਆਪਸ ਵਿੱਚ ਹੀ ਜਿੱਦਾਂ ਇੱਦਾਂ ਨਾਲ ਹੋਈ ਤਾਂ ਮੰਨ ਲਓ ਪ੍ਰੋਬਲਮ ਆ ਗਈ,
ਜੀ। ਅੱਛਾ ਜੀ, ਉਹਨਾਂ ਨੇ ਪਟਾਕੇ ਵਜਵਾਏ ਸੀ?
ਪਟਾਕੇ ਵਜਵਾਏ ਸੀ।
ਪਹਿਲਾਂ ਤੁਹਾਡੇ ਕੋਲ ਆਏ ਵਜਵਾਉਣ, ਤੁਸੀਂ ਮਨਾ ਕਰ।
ਮੈਂ ਉਹਨਾਂ ਨੂੰ ਇਹੀ ਸੁਝਾਅ ਦਿੱਤਾ ਕਿ ਤੁਸੀਂ ਹੁਣ ਦਵਾਈ ਲੈ ਲਓ, ਹਾਂ ਠੀਕ ਹੋ ਜਾਣਾ, ਦਰਦ ਹੁੰਦੀ ਆ, ਤੁਸੀਂ ਮੇਰੇ ਇਸ ਤਰ੍ਹਾਂ ਪਟਾਕੇ ਵਜਾ ਦਿਓ।
ਅੱਛਾ ਜੀ। ਅੱਛਾ, ਉਹ ਉਹ ਕਹਿੰਦੇ ਦਰਦ ਹੁੰਦੀ ਆ। ਜੀ
ਮੈਂ ਕਿਹਾ ਵੀ ਨਹੀਂ, ਤੁਸੀਂ ਮੈਡੀਕਲ ਤੋਂ।
ਜੀ। ਤੁਸੀਂ ਮਨਾ ਕਰਤਾ।
ਹਾਂਜੀ, ਉਹਨਾਂ ਨੇ ਫਿਰ ਆਪਸ ਵਿੱਚ ਹੀ ਕੁਛ ਵੀ ਕਰਕੇ ਜਿੱਦਾਂ ਵਜਾਏ।
ਜੀ। ਹੂੰ। ਜਾਂ ਉਹਨਾਂ ਨੇ ਆਪ ਵਜਾਏ ਜਾਂ ਕਿਸੇ ਦੁਕਾਨ ਤੇ ਜਾ ਕੇ ਵਜਵਾਏ, ਤੇ ਉਹਨਾਂ ਨੂੰ ਫਿਰ ਕੀ ਪ੍ਰੋਬਲਮ ਆਈ ਜੀ?
ਹਾਂ, ਕਿਸੇ ਦੁਕਾਨ 'ਤੇ ਜਾ ਕੇ ਵਜਾਏ। ਉਹਨਾਂ ਦੀ ਧੌਣ ਹੀ ਇੱਦਾਂ ਇੱਦਾਂ ਡੇਢ ਸਾਲ ਮਤਲਬ ਦੁਖਦੀ ਰਹੀ, ਦਰਦ ਪੈਂਦਾ ਰਿਹਾ ਅਤੇ ਉਹਨਾਂ ਨੇ ਇਲਾਜ ਕਰਾਇਆ।
ਅੱਛਾ ਜੀ। ਅੱਛਾ ਜੀ। ਇਹ ਦੇਖ ਲਓ ਜੀ, ਇਹ ਜਿਹੜੀ ਆ ਆਪ ਬੀਤੀ ਆ, ਇਹਨਾਂ ਦੇ ਕੋਲ ਵੀ ਇੱਕ ਇਹਨਾਂ ਦੇ ਯਾਰ ਦੋਸਤ ਆਏ ਸੀਗੇ ਵੀ ਉਹਨਾਂ ਨੇ ਕਿਹਾ ਵੀ ਇਹ ਪਟਾਕੇ ਵਜਾ ਦਿਓ, ਦਰਦ ਹੁੰਦਾ, ਤੇ ਇਹਨਾਂ ਨੇ ਕਿਹਾ ਕਿਸੇ ਡਾਕਟਰ ਕੋਲ ਕੰਸਲਟ ਕਰਕੇ ਤੁਸੀਂ ਦਵਾਈ ਲੈ ਲਓ, ਤੇ ਪਰ ਉਹਨਾਂ ਨੇ ਫਿਰ ਵੀ ਆਪਣੇ ਆਪ ਵਜਾਏ ਪਟਾਕੇ ਜਾਂ ਕਿਸੇ ਕੋਲੋਂ ਵਜਵਾਏ, ਤੇ ਡੇਢ ਸਾਲ ਉਹ ਇਸ ਪ੍ਰੋਬਲਮ ਦੇ ਨਾਲ ਜੂਝਦੇ ਰਹੇ।
ਪ੍ਰੋਬਲਮ ਆ ਗਈ।
ਸੋ ਰਿਕੁਐਸਟ ਹੈ ਜੀ ਸਾਰਿਆਂ ਨੂੰ, ਜਿੰਨੇ ਵੀ ਸਾਡੇ ਵੀਰ ਭੈਣ ਭਰਾ ਸਾਡੇ ਜਿੰਨੇ ਵੀ ਇਹ ਕੰਮ ਕਰਦੇ ਆ, ਉਹਨਾਂ ਨੂੰ ਵੀ ਰਿਕੁਐਸਟ ਆ, ਔਰ ਜਿਹੜੇ ਇਹ ਆਪ ਜਾ ਕੇ ਕਰਵਾਉਂਦੇ, ਜਿੱਦਾਂ ਕਾਮਰੇਡ ਜੀ ਨੇ ਕਿਹਾ ਰਿੰਕੂ ਜੀ ਨੂੰ ਵੀ ਪਟਾਕੇ ਵਜਾ ਦਿਓ, ਹਨਾ, ਇਹ ਚੀਜ਼ ਜਿਹੜੀ ਆ ਬਿਨਾਂ ਨੌਲੇਜ ਤੋਂ ਜਿਹੜੀ ਨਹੀਂ ਕਰਨੀ ਚਾਹੀਦੀ। ਔਰ ਤੁਹਾਨੂੰ ਜੇਕਰ ਪਤਾ ਵੀ ਹਾਂਜੀ ਉਸ ਇਨਸਾਨ ਨੂੰ ਜਿਹੜੀ ਇਸ ਚੀਜ਼ ਦੀ ਪੂਰੀ ਨੌਲੇਜ ਆ, ਤੇ ਉਹਦੇ ਕੋਲੋਂ ਹੀ ਕਰਵਾਉਣੀ ਚਾਹੀਦੀ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।